ਮਾਇਆ ਦੀ ਭੁੱਖ, ਜਰ ਜੋਰੂ ਜ਼ਮੀਨ। ਮਹਾਰਾਜ ਕਹਿੰਦੇ ਭਾਈ ਵੱਡੇ ਵੱਡੇ ਆਏ ਇੱਥੇ, ਉਹ ਵੀ ਆਏ ਜਿਨ੍ਹਾਂ ਦੇ ਘਰ ਵੀ ਸੋਨੇ ਦੇ ਸੀ, ਜਿਨ੍ਹਾਂ ਦੇ ਕਿਲੇ ਵੀ ਸੋਨੇ ਦੇ ਸੀ, ਪਰ ਮਹਾਰਾਜ ਕਹਿੰਦੇ ਅੱਜ ਕੋਈ ਬੱਤੀ ਜਲਾਉਣ ਵਾਲਾ ਵੀ ਨਹੀਂ। ਕਿਉਂ? ਕਿਉਂਕਿ ਰੱਬ ਨਾਲ ਪ੍ਰੀਤ ਨਹੀਂ ਰੱਖੀ, ਦੁਨੀਆ ਦੇ ਮੋਹਾਂ ਦੇ ਨਾਲ ਪ੍ਰੀਤ ਰੱਖੀ ਹੈ, ਦੁਨੀਆ ਦੇ ਸਵਾਦਾਂ ਦੇ ਨਾਲ ਬੰਦਿਆ ਪ੍ਰੀਤ ਰੱਖੀ ਹੈ। ਜਿਨ੍ਹਾਂ ਨੇ ਰੱਬ ਦੇ ਨਾਲ ਮੋਹ ਰੱਖਿਆ ਨਾ, ਉਹ ਫਿਰ ਭਾਵੇਂ ਕੁੱਲੀ ਦੇ ਵਿੱਚ ਰਹਿੰਦੇ ਸੀ, ਅੱਜ ਸਾਰੀ ਦੁਨੀਆ ਉਹਨਾਂ ਨੂੰ ਨਮਸਕਾਰਾਂ ਕਰਦੀ ਹੈ। ਭਾਈ ਲਾਲੋ, ਭਗਤ ਰਵਿਦਾਸ ਜੀ, ਭਗਤ ਸੈਣ ਜੀ, ਪਰ ਜਿਹੜੇ ਵੱਡੇ ਵੱਡੇ ਰਾਜੇ ਸੀ ਉਹ ਸਮਿਆਂ ਦੇ, ਕਿਸੇ ਨੂੰ ਪੁੱਛ ਲਓ, ਕਿਸੇ ਨੂੰ ਨਾਂ ਦਾ ਨਹੀਂ ਪਤਾ। ਇਹ ਹੁੰਦੀ ਹੈ ਨਾਮ ਦੀ ਬਰਕਤ, ਇਹ ਹੁੰਦੀ ਹੈ ਚੰਗੇ ਗੁਣਾਂ ਦੀ ਉਮਰ। ਜਿਹੜੇ ਬੰਦੇ ਵਿੱਚ ਗੁਣ ਚੰਗੇ ਹੋਣ, ਉਹ ਮਰ ਕੇ ਵੀ ਮਰਦਾ ਨਹੀਂ ਹੈ। ਤੇ ਮਹਾਰਾਜ ਕਹਿੰਦੇ ਗੁਰਸਿੱਖੋ।